ਥੋੜੇ ਨੇੜੇ ਹੋ ਜਾਓ ਨੇੜੇ ਹੋ ਜਾਓ ਤੁਸੀਂ ਅੰਕਲ ਜੀ।
ਥੋੜੇ ਨੇੜੇ ਹੋ ਜਾਓ ਨੇੜੇ ਹੋ ਜਾਓ। ਆਂਟੀ ਤੁਸੀਂ ਦੂਰ ਹੋ ਜਾਓ ਥੋੜੇ।
ਤੁਸੀਂ ਥੋੜੇ ਦੂਰ ਹੋ ਜਾਓ। ਕੋਈ ਨਹੀਂ ਇਹ ਤੇ ਆਪਾਂ ਲਾ ਦਾਂਗੇ ਕੋਈ ਦਿੱਕਤ ਨਹੀਂ ਉਹ ਕਰ ਦਾਂਗੇ ਕਰ ਦਾਂਗੇ ਤੇ ਕੋਲ ਉਹ ਲਾ ਦੂੰਗਾ ਮੈਂ।
ਉਹਦੇ ਫੇਸ ਕੰਨੀ ਝਾਕ ਲਓ
ਕੀ ਗੱਲ ਪੁੱਤ ਮੰਨੇ ਤੂੰ ਚਾਂ ਤੱਕ ਫੋਨ ਕਰਕੇ ਘਰੇ ਆ ਗਿਆ ਹੈਂ? ਕੀ ਗੱਲ ਇਹੀ ਕੀ ਗੱਲ ਹੋ ਗਈ ਸੀ? ਤੇਰੀ ਮਾਂ ਨੂੰ ਤੇ ਮੈਨੂੰ ਚਿੰਤਾ ਲੱਗੀ ਪਈ ਹੈ ਵੀ ਉਹ ਐ ਪੜ੍ਹਾਈ ਛੱਡ ਕੇ ਘਰੇ ਕਿਵੇਂ ਆ ਗਿਆ?
ਉਹ ਬਾਪੂ ਮੈਂ ਪੜ੍ਹਾਈ ਨਹੀਂ ਛੱਡ ਕੇ ਆਇਆ ਮੈਂ ਤਾਂ ਪਾਸ ਹੋ ਗਿਆ ਪਲੱਸ 2 ਚੋਂ 90% ਨੰਬਰ ਆਇਆ ਮੇਰੇ।
ਅੱਛਾ। ਹਾਏ ਹਾਏ ਓਏ 90% ਸ਼ਾਬਾਸ਼ ਓਏ ਪੁੱਤ।
ਹੋਰ ਬਾਪੂ।
ਤੇ ਫਿਰ ਪੁੱਤ ਹੁਣ ਅੱਗੇ ਕੀ ਕਰਨਾ ਹੈ?
ਉਹ ਅੱਗੇ ਕੀ ਕਰਨਾ ਮੰਮੀ
ਉਹ ਬਾਪੂ ਮੈਂ ਕੀ ਕਰਦਾ ਖੇਤੀ ਖੂਤੀ
ਤੇ ਹੋਰ ਮੇਰਾ ਪੁੱਤ ਕੀ ਕਰੂਗਾ ਫਿਰ?
ਲੈ ਤੁਸੀਂ ਵੀ ਨਾ ਇੱਥੇ ਹੀ ਸਾਰਾ ਕੁਝ ਲੈ ਕੇ ਬਹਿ ਗਏ ਹੋ। ਅੱਗੇ ਜਾ।
ਕੱਟ ਬਸ ਬਸ।
ਲੈ ਤੁਸੀਂ ਵੀ ਨਾ ਆਉਂਦੇ ਹੀ ਲੈ ਕੇ ਬਹਿ ਗਏ ਸਾਰੀਆਂ ਗੱਲਾਂ ਨੂੰ। ਜਵਾਕ ਨੂੰ ਚਾਹ ਪਾਣੀ ਤਾਂ ਪੀ ਲੈਣ ਤੋਂ ਪਹਿਲਾਂ।
ਹੁਣ ਇਹਨਾਂ ਦਾ ਉਹ ਭਗਵਾਨ ਨੇ ਮੈਨੂੰ ਤਾਂ ਫਿਕਰ ਹੈ। ਠੀਕ ਹੈ ਪਿਓ ਹੋਣ ਦੇ ਨਾਤੇ ਮੈਂ ਤਾਂ ਇਹਦੀ ਫਿਕਰ ਕਰਦਾ।
ਪਾਣੀ ਵੀ ਪਿਆ ਦੀ ਪਰ ਇੱਕ ਬਾਪ ਨੂੰ ਤਾਂ ਸੋਚ ਹੁੰਦੀ ਹੈ ਵੀ ਉਹਦਾ ਪੁੱਤ ਅਚਾਨਕ ਪੜ੍ਹਾਈ ਛੱਡ ਕੇ ਘਰੇ ਕਿਵੇਂ ਆ ਗਿਆ?
ਉਹ ਕਹੇ ਬਾਪੂ ਕਰੀ ਨਹੀਂ ਫਿਕਰ ਤੇ ਹੁਣ ਮੈਨੂੰ ਅੰਦਰ ਲੈ ਚੱਲ ਬਸ। ਅੱਗੇ ਠੰਡ ਬਹੁਤ ਲੱਗੀ ਐ ਕਰੀ ਨਾ।
ਆ ਸਾਇਲੈਂਟ ਕਰ ਫੋਨ ਵੀ।
ਅੱਗੇ ਬਹੁਤ ਠੰਡ ਲੱਗੀ ਹੋਈ ਹੈ।
ਫੋਨ ਸਾਇਲੈਂਟ ਕਰ।
ਹੁਣ ਸਾਰਾ ਦਵਾਈ ਦਾ
ਸਟਾਰਟ ਜੀ। ਬਹਿ ਜਾ ਜਾ।
ਆਪ ਤੇ ਤੂੰ ਐਂ ਕਰ ਹੈ? ਤੂੰ ਘਰ ਆਰਾਮ ਤੇ ਮੈਂ ਤੇਰੇ ਵਾਸਤੇ ਬਣਾ ਕੇ ਲਿਆਉਣੀ ਚਾਹ ਗਰਮ ਗਰਮ ਠੀਕ ਹੈ?
ਹਾਂ ਹਾਂ
ਫੇਰ ਬਣਾਉਂਗੀ ਰੋਟੀ।
ਚੱਲ ਪੁੱਤ ਸੋਚ ਹੋਈ ਪਈ ਸੀ। ਹੁਣ ਮਾੜਾ ਜਿਹਾ ਮਨ ਜਾ ਟਿਕਾਣਾ ਹੈ। ਹੁਣ ਤੂੰ ਮੈਨੂੰ ਐਂ ਦੱਸ ਵੀ ਅੱਗੇ
ਚੱਲੋਗਾ ਉਦੋਂ ਬਾਅਦ ਚ ਸੱਸ ਨਾ ਬਾਹਰ ਮਤਲਬ ਬਾਹਰਲੇ ਮੁਲਕ ਜਾਣਾ ਤੂੰ। ਮੰਮੀ ਪੰਜਾਬੀ ਚ ਚੰਗਾ। ਇਹ ਆਪਣੇ ਇੱਧਰਲੇ ਬਾਹਰ। ਉੱਥੇ ਪੈਸਾ ਕਿਹੜਾ ਸੋਹਣਾ ਲੱਗਦਾ ਹੈ ਹੈਂ, ਇੱਕ ਵਾਰੀ ਤੇ 30 40 ਲੱਖ ਰੁਪਇਆ ਲੱਗ ਜੂਗਾ। ਆਪ ਸੋਚ ਬਈ ਇੰਨੇ ਪੈਸੇ ਕਿੱਥੇ ਆ?
ਉਹ ਬਾਪੂ ਯਾਰ ਤੂੰ ਮੇਰਾ ਫੋਨ ਹੀ ਨਹੀਂ ਚੱਕਿਆ ਸਵੇਰੇ ਮੁੜ ਕੇ ਮੈਂ ਬੇਬੇ ਨੂੰ ਕਰਿਆ।
ਉਹ ਪੁੱਤ ਮੈਂ ਬਾਜ਼ਾਰ 'ਚ ਸੀ ਮੈਨੂੰ ਪਤਾ ਨਹੀਂ ਲੱਗਾ। ਇਹ ਤਾਂ ਘਰੇ ਆ ਕੇ ਦੇਖਿਆ ਮੈਂ ਮਿਸ ਕਾਲ ਤੇਰੀ। ਆ ਫੜ ਪਹਿਲਾਂ ਚਾਹ ਪੀ।
ਉਹ ਨਹੀਂ ਓਕੇ ਯਾਰ ਕੋਈ ਨਹੀਂ। ਠੀਕ ਹੈ? ਮੰਮੀ?
ਮੈਂ ਬਹਿ ਕੇ ਚਾਹ ਫੜਾ ਦੂੰ
ਮੇਰੀ ਗੱਲ ਸੁਣ ਤੁਸੀਂ ਆ ਕੇ ਨਾਲ ਦੀ ਨਾਲ ਹੀ ਬੈਠੋ ਦੁਬਾਰੇ ਕਰ ਲੈਣਾ ਜੀ ਆਪਾਂ।
ਮੈਂ ਦੁਬਾਰਾ ਕਰ ਲੈਣਾ।
ਠੀਕ ਹੈ? ਜਿੰਨਾ ਜਿਹੜਾ
ਨਾ
ਮੈਂ ਮੈਂ ਤੁਹਾਨੂੰ ਦੱਸਦਾ ਗੱਲ ਹੈ। ਜਿਹੜਾ ਬੰਦਾ ਜਿਹੜੇ ਬੰਦੇ
ਇਹ ਚੰਗੀ ਕੀਤੀ ਤੂੰ ਮੇਰਾ ਫੋਨ ਹੀ ਨਹੀਂ ਚੱਕਿਆ ਮੁੜ ਕੇ ਮੈਂ ਬੇਬੇ ਨੂੰ ਲਾਇਆ।
ਓਏ ਪੁੱਤ ਮੈਂ ਬਾਜ਼ਾਰ 'ਚ ਸੀ ਮੈਨੂੰ ਪਤਾ ਨਹੀਂ ਲੱਗਾ। ਇਹ ਤਾਂ ਮੈਂ ਘਰੇ ਆ ਕੇ ਦੇਖਿਆ ਤੇਰੀ ਮਿਸ ਕਾਲ ਆਈ ਪਈ। ਆ ਲੈ ਚਾਹ ਪੀ ਲੈ ਪਹਿਲਾਂ।
ਆ ਲੈ।
ਚੰਗਾ ਹੋ ਗਿਆ ਪੁੱਤ ਤੂੰ ਆ ਗਿਆ ਆ ਤੇਰੀ ਪੜ੍ਹਾਈ ਪੂਰੀ ਹੋ ਗਈ। ਸਾਡਾ ਤਾਂ ਨਾ ਜੀ ਨਹੀਂ ਲੱਗਦਾ ਸੀ ਜਮਾ ਵੀ।
ਲੈ ਤੇਰਾ ਜੀ ਨਹੀਂ ਲੱਗਦਾ ਸੀ। ਵਧੀਆ ਹੋ ਗਿਆ ਆ ਗਿਆ। ਹੁਣੇ ਮੇਰੇ ਨਾਲ ਖੇਤੀ ਕਰਾਇਆ ਕਰੂਗਾ।
ਉਹ ਬਾਪੂ ਮੈਂ ਨਹੀਂ ਕਰਦਾ ਖੇਤੀ ਖੂਤੀ। ਮੈਂ ਤਾਂ ਬਾਹਰ ਜਾਣਾ ਮੈਂ ਤਾਂ ਹੁਣ ਪਲੱਸ 2 ਮੇਰੀ ਹੋ ਗਈ ਆ ਪਾਸ।
ਹਾਂ
ਮੇਰੇ ਆ ਗਏ 90% ਨੰਬਰ ਮੈਂ ਤਾਂ ਹੁਣ ਆਈਲੈਟਸ ਕਰਕੇ ਬਾਹਰ ਜਾਣਾ।
ਉਹ ਪੁੱਤ ਮੇਰੀ ਗੱਲ ਸੁਣ ਬਾਹਰ ਜਾਣ ਤੇ ਪੈਸਾ ਬਹੁਤ ਲੱਗਦਾ। ਪਹਿਲਾਂ ਤੈਨੂੰ ਆਈਲੈਟਸ ਕਰਾਵਾਂਗੇ ਫਿਰ ਤੈਨੂੰ ਬਾਹਰ ਭੇਜਾਂਗੇ। ਪਤਾ ਪੈਸਾ ਕਿੰਨਾ ਲੱਗਦਾ ਹੈ?
ਉਹ ਬਾਪੂ ਤੂੰ ਗੱਲ ਸਮਝ ਮੇਰੀ ਤਾਂ।
ਕੱਟ
ਮੇਰਾ ਤਾਂ ਡਾਇਲੋਗ ਨਹੀਂ ਬੋਲ ਨਾ ਬਾਹਰ ਦਾ ਮਤਲਬ ਬਾਹਰਲੇ ਮੁਲਕ ਪੁੱਤ। ਵੇਖ ਮੇਰੀ ਗੱਲ ਸੁਣ ਜਿਹੜੀ ਚੰਗੀ ਮਾੜੀ ਨੌਕਰੀ ਮਿਲਦੀ ਐ ਤੂੰ ਇੱਥੇ ਹੀ ਕਰ ਲੈ ਆਪਾਂ ਨੂੰ ਤਾਂ ਇੰਨੇ ਹੀ ਬਥੇਰਾ ਹੈ।
ਹੂੰ ਬਈ ਚੁੱਪ ਕਰ ਜਿਓ ਸਾਰੇ ਬਾਹਰੋਂ।
ਉਹ ਭਾਈ ਉਹ ਭਾਈ ਤੂੰ ਆਪਦੇ ਮਾਂ ਪਿਓ ਨੂੰ ਵੀ ਐ ਬੋਲਦੀ ਸੀ ਜਿਵੇਂ ਸਾਨੂੰ ਬੋਲਦੀ ਹੈਗੀ ਮਾੜਾ ਮੋਟਾ ਕੋਈ ਮੰਨ ਲਿਆ ਕਰੋ ਕੋਈ ਗੱਲ
ਗੱਲ ਇਹਨੇ ਕੀ ਮੰਨਣੀ ਹੈਗੀ? ਮੈਂ ਤੈਨੂੰ ਇੰਨੀ ਗੱਲ ਹੀ ਕਹੀ ਹੈ ਵੀ ਭਾਈ ਦੋ ਰੋਟੀਆਂ ਲਾ ਦੇ ਅਸੀਂ ਦਵਾਈ ਬੂਟੀ ਲੈ ਲਈਏ। ਆਹੀ ਗੱਲਾਂ ਤੇ ਚਾਰੇ ਚੱਕ ਕੇ ਪੈ ਗਈ ਮੈਨੂੰ।
ਉਹ ਭਾਗ ਮੰਨੇ ਆਪਣੇ ਤਾਂ ਘਰ 'ਚ ਨਾ ਹਰ ਟਾਈਮ ਦੀ ਕਿਚ ਕਿਚ ਹੋ ਗਈ। ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ ਜੇ ਇਹ ਨਹੀਂ ਨਾ ਆਪਦੀ ਆਦਤ ਬਦਲਦੀ ਇਹਨੂੰ ਨਾ ਕਿਹਾ ਕਰ ਕੰਮ ਨੂੰ। ਆਪਣੀਆਂ ਦੋ ਦੋ ਰੋਟੀਆਂ ਹੀ ਨੇ ਤੂੰ ਲਾ ਲੈ ਦੋ ਰੋਟੀਆਂ ਆਪ ਪਕਾ ਕੇ ਖਾ ਲੈ ਹੋਰ ਕੀ ਹੈ? ਨਾਲੇ ਮੈਨੂੰ ਖਵਾ ਦੇ ਮੈਂ ਵੀ ਦਵਾਈ ਲੈਣੀ ਹੈਗੀ।
ਆਹੋ ਸਾਰੀ ਉਮਰ ਮਾਈ ਰੋਟੀਆਂ ਪਕਾਉਣ ਜੋਗੀ ਰਹਿ ਰਹਿ ਗਈ। ਇਹਨੂੰ ਕਾਹਦੇ ਵਾਸਤੇ ਲਿਆਂਦਾ ਮੈਨੂੰ ਐ ਤਾਂ ਦੱਸ।
ਉਹ ਫਿਰ ਹੁਣ ਮੈਂ ਕੀ ਕਰਾਂ? ਮੈਂ ਇਹਨੂੰ ਹੁਣ ਕਹਿੰਦਾ ਵੀ ਚੰਗਾ ਨਹੀਂ ਲੱਗਦਾ। ਅਗਲਾ ਕਹੂ ਵੀ ਸਹੁਰਾ ਨੂੰਹ ਨੂੰ ਬੋਲਦਾ ਹੈ। ਤੂੰ ਹੁਣ ਆਪ ਦੇਖ ਇਹ ਤੇਰੀ ਓ ਪਸੰਦ ਹੈ। ਹੁਣ ਤੂੰ ਹੀ ਇਹਦੇ ਨਾਲ ਦੇਖ।
ਆਹੋ ਮੈਂ ਹੀ ਦੇਖਾਂ ਮੈਨੂੰ ਸੁੱਖ ਕੇ ਦਿੱਤਾ ਹੋਇਆ ਸਾਰਾ ਕੰਮ। ਮੈਂ ਹੀ ਕਰੀ ਚੱਲਾਂ।
ਚੱਲ ਤੂੰ ਰੋਟੀ ਲਿਆ ਪਾ ਕੇ ਬਣਾ ਕੇ।
ਲੈ ਆਹ ਵੇਖ ਲੈ ਆ ਝਾੜੂ ਉੱਥੇ ਹੀ ਰੱਖ ਗਈ ਇੱਕ ਕੰਮ ਨਹੀਂ ਇਹ ਢੰਗ ਨਾਲ ਹੁੰਦਾਗਾ।
ਕੱਟ।
ਇਹਨੂੰ ਨਾ ਕਹੀਂ ਕੁਛ।
ਪਰ ਹੁਣ ਹੱਲ ਕੀ ਹੈ ਮੈਨੂੰ ਹੱਲ ਤਾਂ ਦੱਸ ਦੋ ਲੜਾਈ ਕਿਵੇਂ ਮਿਟੂਗੀ?
ਹੱਦ ਹੋ ਗਈ ਕੰਮ ਮੈਂ ਸਾਰਾ ਕਰਕੇ ਪਈ ਆਂ ਦੁਬਾਰੇ ਹਵਾ ਨਾਲ ਕੂੜਾ ਖਿੱਲਰ ਗਿਆ ਫਿਰ ਕੀ ਹੋ ਗਿਆ? ਇਹ ਤਾਂ ਸ਼ੋਅ ਕਰਨ ਵਾਲਾ ਵੀ ਮੈਂ ਕੰਮ ਕਰਦੀ ਆਂ ਰੋਟੀ ਖਾ ਲਓ ਇਹ ਤਾਂ ਇਹੀ ਕੰਮ ਰਹਿਣਾਗਾ।
ਨੀ ਝੂਠ ਨਾ ਘੱਟ ਬੋਲਿਆ ਕਰ। ਆਹੋ ਕਰੀ ਜਾਂਦੀ ਆ ਸਾਰਾ ਕੁਛ।
ਕੀ ਯਾਰ ਮਾਤਾ ਤੂੰ ਐਵੇਂ ਨਾ ਬੋਲਿਆ ਕਰ ਕੋਈ ਨਾ ਮੈਂ ਬਾਪੂ ਨਾਲ ਆਪੇ ਗੱਲ ਕਰ ਲੂੰਗਾ ਹੈ
ਲੜਾਈ ਦੀ ਜਾੜੀ ਇਹ ਆ
ਜਾ ਕਰ ਲੈ ਵੇ ਕੀ ਕਰ ਲੇਗਾ ਬਾਪੂ ਨਾਲ? ਤੂੰ ਵੀ ਤੀਵੀਂ ਦੇ ਥੱਲੇ ਲੱਗਿਆ ਹੋਇਆਗਾ
ਫਿਰ ਗੱਲ ਨਹੀਂ ਸਮਝਦੀ ਤੂੰ
ਤੁਸੀਂ ਆ ਜਾਓ ਬਸ ਛੱਡੋ।
ਹਾਂ
ਮੇਰੀ ਸਾਰਾ ਦਿਨ ਤਾਂ ਕੰਮ ਤੋਂ ਅੱਕ ਕੇ ਆਉਣਾ ਇੱਥੇ ਘਰੇ ਆ ਕੇ ਫਿਰ ਕੰਜਰ ਕਲੇਸ਼। ਵੀ ਕਿਸੇ ਟਾਈਮ ਦਾ ਬੰਦੇ ਨੂੰ ਸਾਹ
ਆ ਤੇਰੀ ਜਨਾਨੀ ਪਾਉਂਦੀ ਅਗਲੇ ਮੈਂ ਨਹੀਂ ਪਾਉਂਦੀ।
ਆਹੋ ਪਤਾ ਹੀ ਆ। ਇੱਕ ਬੰਦਾ ਤਾਂ ਚੁੱਪ ਕਰ ਜੇ।
ਹਾਂ ਕਰ ਜੇ ਚੁੱਪ ਨਾਲੇ ਹੋਰ।
ਕੋਈ ਆਉਂਦਾ ਕੋਈ ਭੇਜਦਾ ਪੈਸੇ ਪੂਸੇ ਲੱਗ ਗਿਆ ਕੰਮ ਧੰਦੇ।
ਕੰਮ ਧੰਦੇ ਬਣੇ ਹਜੇ ਲੱਗਿਆ ਨਹੀਂਗਾ ਹੌਲੀ ਹੌਲੀ ਮਿਲ ਜੂਗਾ ਉਹੀ ਗੱਲ ਕੰਮ ਤਾਂ ਉਹਨੂੰ।
ਹੋਰ ਫਿਰ ਕਿਵੇਂ ਗੁਜ਼ਾਰਾ ਕਰਦੇ ਆ ਘਰ ਦਾ?
ਗੁਜ਼ਾਰੇ ਦਾ ਤੈਨੂੰ ਪਤਾ ਹੀ ਹੈ ਭੈਣੇ ਕਿਵੇਂ ਹੋਣਾਗਾ ਗੁਜ਼ਾਰਾ ਬਸ। ਚੱਲੀ ਜਾਂਦਾ ਆਪਦਾ ਟਾਈਮ ਪਾਸ ਹੋਈ ਜਾਂਦਾ ਬਸ।
ਆ ਗਈਆਂ ਸਵਾਦ ਲੈਣ। ਕੰਮ ਹੈ ਨਹੀਂ ਸੀ ਹੋਰ ਕੋਈ ਘਰ ਮਿਲੇ ਨਹੀਂ ਤੁਹਾਨੂੰ?
ਹਾਂ ਭੈਣੇ ਅਸੀਂ ਤਾਂ ਤੇਰੀ ਮੰਮੀ ਕੋਲੇ ਆਏ ਸੀ।
ਲੈ ਹਾਂ।
ਅਸੀਂ ਤਾਂ ਇਹਦਾ ਪਤਾ ਸੁਰ ਲੈਣ ਆਏ ਸੀ ਵੀ ਹਾਂ ਭੈਣੇ ਕਿਵੇਂ ਆ।
ਨਾ ਕੀ ਹੋਇਆ ਠੀਕ ਠਾਕ ਆ ਦੇਖ ਲਈ।
ਤੇਰਾ ਹਾਂ ਨਹੀਂ ਇਹਦਾ ਮੁੰਡਾ ਬਾਹਰ ਗਿਆ ਸੀ ਉਹਦੇ ਬਾਰੇ।
ਪੁੱਛਦੇ ਸੀ ਵੀ ਤੇਰਾ ਮਨ ਲੱਗਦਾ ਕਿ ਕਿਵੇਂ ਆ ਜਾਂ ਬੱਚਾ ਕੰਮ ਕਰਦਾ ਜਾਂ ਨਹੀਂ ਕਰਦਾ ਅਸੀਂ ਤਾਂ ਇਹ ਪੁੱਛਣ ਆਏ ਸੀ।
ਅੱਛਾ। ਇਹ ਪੁੱਛਣ ਆਏ ਸੀ ਪੰਜ ਰੁਪਈਆਂ ਦੀ ਲਵਾ ਕੇ ਭੇਜਿਆ ਗਾ ਸਾਡੀ ਉਹ ਇਹਨਾਂ ਨੇ। ਪਤਾ ਸਾਨੂੰ ਪਤਾਗਾ ਅਸੀਂ ਕਿਵੇਂ ਲਾਉਣੇ ਆ ਕਿਵੇਂ ਲੈਣਗੇ। ਹੁਣ ਤਾਂ ਆਹ ਘਰੇ ਵੜ ਗਈਆਂ ਉਹ ਘਰੇ ਵੜ ਗਈਆਂ ਹੁਣ ਤਾਂ ਸਵਾਦ ਤੋਂ ਬਿਨਾਂ ਹੋਰ ਕੋਈ ਗੱਲ ਹੀ ਹੈ ਨਹੀਂ ਗੀ
ਕੰਮੋ ਮੇਰੀ ਗੱਲ ਸੁਣ ਆਏ ਗਏ ਦਾ ਮਾੜਾ ਮੋਟਾ ਦੇਖ ਲਈਦਾ ਹੁੰਦਾ ਵੀ ਕਿਸੇ ਨੂੰ ਕਿਵੇਂ ਬੋਲੀਦਾ ਕਿਸੇ ਨੂੰ ਕਿਵੇਂ ਬੋਲੀਦਾ ਹਰ ਇੱਕ ਦੇ ਗੱਲ ਨਹੀਂ ਪਈਦਾ ਹੁੰਦਾ।
ਮੰਮੀ ਮੈਂ ਕੀ ਗੱਲ ਪੈਣੀ ਇਹਨਾਂ ਦੇ ਸੱਚੀ ਤਾਂ ਗੱਲ ਕਹੀ ਐ
ਚੱਲ ਭੈਣੇ ਚੱਲ ਗਏ।
ਚੱਲ ਇਹ ਤਾਂ ਨੂੰਹ ਨੂੰ ਇੰਨਾ ਹੀ ਭੈਣੇ ਬੋਲਣ ਦੀ ਅਕਲ ਹਾਂ।
ਇਹ ਨੂੰਹਾਂ ਨੂੰ ਤਾਂ ਬੋਲਣ ਦੀ ਅਕਲ ਨਹੀਂ ਹੈਗੀ।
ਮੈਨੂੰ ਤਾਂ ਬੋਲਣ ਦੀ ਅਕਲ ਹੈ ਨਹੀਂ ਤੁਸੀਂ ਆਉਣੂਆ ਕਿਉਂ ਆ?
ਇਹਦੇ ਮਾਰੇ ਅਸੀਂ ਤਾਂ ਆ ਜਾਂਦੇ ਆ ਭੈਣੇ।
ਅਸੀਂ ਤਾਂ ਇਹਦੇ ਮਾਰੇ ਆਉਣੇ ਆ।
ਲੈ ਫੜਾ ਚਮਟਾ ਕਿੱਧਰ ਜਾਨੀ ਆ? ਉੱਧਰ ਜਾ ਉਹ ਆ ਗਿਆ ਸਾਡੇ ਘਰ ਦਾ ਰਾਹ।
ਕੋਈ ਨਹੀਂ ਅਸੀਂ ਤਾਂ ਉਹਦੇ ਕਰਕੇ ਆਏ ਆਵਾਂਗੇ।
ਨਾ। ਆਹ ਨੇ ਸੇ
ਕੱਟ।
ਚੱਲ ਕੱਢ ਗਈਆਂ
ਸ਼ਾਰਟ ਹੋਣਾ ਸੀਗਾ ਜੀ।
ਆਂਟੀ ਵਿਚਾਲੇ ਕਾ ਹੱਥ ਤੁਸੀਂ ਗਏ ਕਿਉਂ ਨਹੀਂ ਤੁਸੀਂ ਤਾਂ ਕਰਿਆ ਕੰਮ ਤੁਸੀਂ ਵਿਚਾਲੇ ਖੜ ਕੇ ਜਾ ਕੇ।
ਆਂਟੀ ਜ਼ਿਆਦਾ ਹੋ ਤਾਂ ਜਾਊਗਾ ਇਹਦਾ ਹੱਲ। ਆਹ ਤਾਂ ਹੱਲ ਤਾਂ ਹੋ ਜੂਗਾ ਚੱਲ ਕੋਈ
ਨਹੀਂ ਮੈਂ।
ਕੋਈ ਨਾ ਮੈਨੂੰ ਮੇਰੇ ਪਰਮਾਤਮਾ ਤੇ ਪੂਰਾ ਭਰੋਸਾ ਹੈਗਾ। ਜਿਹੜੇ ਤੂੰ ਲੋਕਾਂ ਮੂਹਰੇ ਮੇਰੀ ਬੇਇੱਜ਼ਤੀ ਕਰਦੀ ਹੈ ਨਾ ਇੱਕ ਨਾ ਇੱਕ ਦਿਨ ਸਾਰਿਆਂ ਦੇ ਮੂੰਹ ਬੰਦ ਹੋਣਗੇ। ਮੇਰੇ ਪੁੱਤ ਨੂੰ ਵੀ ਕੰਮ ਮਿਲੂਗਾ ਤੇ ਜਦੋਂ ਮੇਰਾ ਪੁੱਤ ਇੱਥੇ ਪੈਸੇ ਕਮਾ ਕੇ ਲੈ ਕੇ ਆਊਗਾ ਨਾ ਫਿਰ ਪਤਾ ਲੱਗੂ ਤੁਹਾਨੂੰ ਸਾਰਿਆਂ ਨੂੰ।
ਪੜ੍ਹਾਈ ਵਧੀਆ ਚੱਲੀ ਜਾਂਦੀ ਹੈ?
ਪੜ੍ਹਾਈ ਵਧੀਆ ਚੱਲੀ ਜਾਂਦੀ ਹੈ ਜੀ ਬਸ ਥੋੜ੍ਹਾ ਜਿਹਾ ਦੋ ਕੁ ਲੱਖ ਰੁਪਈਆ ਘਟਦਾ ਸੀਗਾ ਉਹ ਕੰਮ ਨਹੀਂ ਮਿਲਿਆ ਤਾਂ ਕਰਕੇ।
ਉਹ ਕੋਈ ਨਾ ਪੁੱਤ ਮੇਰੀ ਗੱਲ ਸੁਣ। 2 ਲੱਖ ਦਾ ਵੀ ਕੋਈ ਇੰਤਜ਼ਾਮ ਕਰ ਦਿਆਂਗੇ। ਜਿੱਥੇ ਆਪਾਂ 40 ਲੱਖ ਲਾਇਆ ਹੁਣ 2 ਲੱਖ ਪਿੱਛੇ ਤੈਨੂੰ ਥੋੜੀ ਅੜਨ ਦੇਵਾਂਗੇ ਇੱਥੇ ਤੇਰਾ ਕੰਮ ਕੋਈ।
ਇਹ ਤਾਂ ਹੈ ਜੀ ਹੁਣ ਫਿਰ ਨਾਲੇ ਜਦੋਂ ਮੇਰੀ ਪੜ੍ਹਾਈ ਪੂਰੀ ਹੋ ਗਈ ਉਹ ਤੋਂ ਬਾਅਦ ਤਾਂ ਆਪਾਂ ਪੈਸੇ ਭੇਜਣ ਲੱਗ ਗਏ ਜਦੋਂ ਮੈਂ ਵਰਕ ਪਰਮਿਟ 'ਤੇ ਹੋ ਜਾਊਂਗਾ ਹੁਣ ਉਹਨਾਂ ਫਿਰ ਕੰਮ ਵੀ ਨਹੀਂ ਨਾ ਨਿਕਲਦਾ ਇੱਧਰ ਪੜ੍ਹਾਈ ਦਾ ਵੀ ਜ਼ਰੂਰੀ ਹੈ ਨਾਲ ਨਾਲ।
ਉਹ ਦੇਖ ਮੇਰੇ ਪੁੱਤ ਤੂੰ ਹੁਣ ਆਪਦੇ ਖਾਣ ਜੋਗੇ ਤਾਂ ਤੂੰ ਬਣਾਉਣਾ ਹੀ ਆ ਦੇਖ। ਆ ਹੁਣ ਵੀ ਤੂੰ ਆਹ ਕੀ ਕੰਮ ਕਰੀ ਜਾਂਦਾ ਕੰਮ ਤੇ ਆਇਆ ਨਾ।
ਹਾਂਜੀ।
ਅੱਛਾ ਇੱਥੇ ਆ ਮਾਲ ਦੇ ਚ ਮਿਲ ਗਿਆ ਤੈਨੂੰ ਕੰਮ?
ਨਹੀਂ ਇਹ ਕਾਰ ਵਾਸ਼ਿੰਗ ਦਾ ਕੰਮ ਆ ਹੁਣ ਬਸ ਉਹ ਰੋਟੀ ਖਾਣ ਵਾਸਤੇ ਉਹ ਹੋਇਆ ਸੀਗਾ ਵਿਹਲਾ ਹੋਇਆ ਸੀਗਾ। ਤੇ ਬੇ ਬੇਬੇ ਦੀਆਂ ਮਿਸ ਕਾਲਾਂ ਆਈਆਂ ਸੀ ਤੇ ਮੈਂ ਕਿਹਾ ਵੀ ਫੋਨ ਕਰ ਲਈਏ ਘਰੇ।
ਹਾਂ। ਓਏ ਇਹਨੂੰ ਨਾ ਮੈਂ 20 ਵਾਰੀ ਕਿਹਾ ਤੇਰੀ ਮਾਂ ਨੂੰ ਵੀ ਜਵਾਕ ਨੂੰ ਬਾਹਲੇ ਫੋਨ ਨਾ ਕਰਿਆ ਕਰ ਨਾਲੇ ਤਾਂ ਜਵਾਕ ਦਾ ਮਨ ਬਦਲ ਜਾਂਦਾ ਹੈਗਾ ਹੈ। ਫਿਰ ਜਦੋਂ ਘਰ ਦੀ ਯਾਦ ਆਉਣ ਲੱਗ ਜੇ ਨਾ ਨਾ ਜਵਾਕ ਦਾ ਪੜ੍ਹਾਈ 'ਚ ਧਿਆਨ ਰਹਿੰਦਾ ਹੈ, ਤੇ ਨਾ ਜਿਹੜੇ ਦੋ ਪੈਸੇ ਕਮਾਉਣ ਹੁੰਦੇ ਆ ਉਧਰ ਧਿਆਨ ਰਹਿੰਦਾ ਹੈ। ਆ ਕਰ ਲੈ ਗੱਲ ਤੂੰ ਵੀ।
ਲੈ ਪੁੱਤ ਐ ਕਿਵੇਂ ਨਾ ਫੋਨ ਕਰਾਂ ਦੇਖ ਹੈਂ ਮੇਰਾ ਕਿਹੜਾ ਜੀ ਲੱਗਦਾਗਾ ਫਿਰ ਜਦੋਂ ਦਿਲ ਜਿਹਾ ਉੱਠਦਾਗਾ ਮੈਂ ਤੈਨੂੰ ਫੋਨ ਕਰ ਲੈਂਦੀ ਆ।
ਨਹੀਂ ਨਹੀਂ ਉਹ ਤਾਂ ਕੋਈ ਗੱਲ ਨਹੀਂ ਬੇਬੇ ਕਈ ਵਾਰੀ ਨਾ ਬਸ ਕੰਮ ਕੁੰਮ ਚ ਉਲਝਿਆ ਹੁੰਦਾ ਜਦੋਂ ਗੱਲ ਗੁੱਲ ਨਹੀਂ ਹੁੰਦੀ।
ਅੱਛਾ ਅੱਛਾ ਚੱਲ ਕੋਈ ਨਹੀਂ ਪੁੱਤ ਹੋਰ ਤੂੰ ਠੀਕ ਠਾਕ ਹੈ
ਹਾਂ ਹਾਂ ਬੇਬੇ ਮੈਂ ਵਧੀਆ ਤੁਸੀਂ ਦੱਸੋ ਸਾਰੇ ਠੀਕ ਹੋ?
ਦੇਖ ਹੱਸੀ ਤਾਂ ਜਾਂਦਾ ਉਹ ਹੈ।
ਹਾਂ ਉਹ ਤਾਂ ਗੱਲ ਠੀਕ ਹੈ ਚੱਲ ਕੋਈ ਗੱਲ ਨਹੀਂ ਪੁੱਤ ਤੂੰ ਫਿਕਰ ਨਾ ਕਰ।
ਤੇਰਾ ਬਾਪੂ ਹੈਗਾ ਨਾ ਕੋਈ ਨੀ ਪੈਸੇ ਭੇਜ ਦੂਗਾ ਤੈਨੂੰ।
ਤੂੰ ਐਂ ਕਰ ਪੁੱਤ ਮਨ ਲਾ ਕੇ ਕੰਮ ਕਰੀ ਚੱਲ। ਆ ਤੂੰ ਹੁਣ ਆਹ ਮਗਰ ਦੇਖਿਆ ਹੀ ਸੀ ਨਾ ਆ ਜਿਨ੍ਹਾਂ ਨੇ ਤੈਨੂੰ ਪੈਸਿਆਂ ਨੂੰ ਜਵਾਬ ਦਿੱਤਾ ਸੀ ਜਦੋਂ ਮੈਂ ਤੇਰੇ ਕੰਮ ਦੀ ਗੱਲ ਕਰੀ ਨਾ ਵੀ ਤੂੰ ਆਪਦੇ ਜੋਗੇ ਤਾਂ ਕਮਾਉਣਾ ਹੀ ਐ ਦੇਖ ਲੈ ਕਿਹੜੇ ਲੋਟ ਮੂੰਹ ਕਰਕੇ ਅਮ, ਗਈ ਐ ਲਾਡੀ ਦੀ ਬਹੂ। ਪਤਾ ਲੱਗ ਗਿਆ ਨਾ ਤੈਨੂੰ? ਬਸ ਪੁੱਤ ਹੁਣ ਮੈਂ ਤੈਨੂੰ ਐਂ ਕਹਿਣਾ ਪੁੱਤ ਕਮਾਈ ਇੰਨੀ ਕਰਨਾ ਇੰਨੀ ਕੁ ਬਸ ਇਹਨਾਂ ਦਾ ਮੂੰਹ ਬੰਦ ਕਰਨਾ ਆਪਾਂ।
ਹਾਂਜੀ ਹਾਂਜੀ।
ਜਿਹੜੇ ਤੈਨੂੰ ਤਾਨੇ ਮਿਹਣੇ ਜਿਹੇ ਦਿੰਦੇ ਸੀ ਨਾ ਨਾਲੇ ਸਾਨੂੰ ਵੀ ਦੇਖਾਂਗੇ ਜਿੱਦਾਂ ਡਾਲਰ ਲਿਆਊਗਾ ਇਹਨਾਂ ਨੂੰ ਉਹਦੀ ਪਤਾ ਲੱਗੂ ਵੀ ਹਾਂ ਡਾਲਰ ਐ ਕਮਾਏ ਜਾਂਦੇ ਆ।
ਦੇਖਿਆ ਐਵੇਂ ਸਿਰ ਚੜਾਈ ਨਾ ਜਵਾਕ ਜੀ ਨੂੰ।
ਨਾ ਲਾਡੀ ਤੂੰ ਮੇਰੀ ਇੱਕ ਗੱਲ ਸੁਣ ਭਾਈ ਜਿੱਥੇ ਮੈਂ ਉਹਨੂੰ 40 ਲੱਖ ਲਾ ਕੇ ਭੇਜੇਗਾ ਜੇ ਮੈਂ 2 ਲੱਖ ਹੋਰ ਲਾ ਕੇ ਭੇਜ ਦੂੰਗਾ ਉਹਨੂੰ 2 ਲੱਖ ਭੇਜ ਦੂੰ ਫਿਰ ਕੀ ਹੁੰਦਾ ਤੈਨੂੰ ਮੇਰੀ ਗੱਲ ਸੁਣ
ਉਹ ਮੇਰੇ ਗੱਲ 'ਚ ਅੰਗੂਠਾ ਦੇ ਦਿਓ ਤੁਸੀਂ ਮੈਨੂੰ ਮਾਰ ਦਿਓ। ਤੁਸੀਂ ਕਰਦੇ ਕੀ ਫਿਰਦੇ ਹੋ? ਆੜ੍ਹਤੀ ਤੋਂ ਜਾ ਕੇ 2 ਲੱਖ ਫੜ ਲੈਣਾ ਤਾਰੂ ਕੌਣ ਹੈ? ਪਹਿਲਾਂ 40 ਲੱਖ ਤਾਰੂ ਆ ਗਿਆ 2 ਲੱਖ ਤਾਰੂਗਾ ਉਹ।
ਉਹ ਤਾਰੂ ਆ ਭਾਈ ਉਹ ਭਾਈ।